ਨਮਸਕਾਰ ਤੁਸੀਂ ਦੇਖ ਰਹੇ ਹੋ ਦਿਨਿਕ ਸਵੇਰਾ ਟੀਵੀ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਇੱਕ ਮੰਦ ਭਾਗੀ ਸੂਚਨਾ ਸਾਹਮਣੇ ਆਈ ਹੈ ਜਿੱਥੇ ਇੱਕ ਨੌਜਵਾਨ ਦੀ ਗੰਦੇ ਨਾਲੇ ਵਿੱਚੋਂ Laash ਬਰਾਮਦ ਹੋਈ ਨੌਜਵਾਨ ਕੁਝ ਦਿਨਾਂ ਤੋਂ ਘਰੋਂ ਲਾਪਤਾ ਦੱਸਿਆ ਜਾ ਰਿਹਾ ਸੀ ਹੁਸ਼ਿਆਰਪੁਰ ਦੇ ਚੋਹਾਲ ਵਿੱਚ ਅੱਜ ਸਵੇਰੇ ਇੱਕ ਨੌਜਵਾਨ ਦੀ Laash ਗੰਦੇ ਨਾਲੇ ਵਿੱਚੋਂ ਬਰਾਮਦ ਹੋਈ ਹੈ ਜਿਵੇਂ ਹੀ ਸਥਾਨਕ ਲੋਕਾਂ ਨੂੰ ਇਸ ਦਾ ਪਤਾ ਲੱਗਾ ਤਾਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਪੁਲਿਸ ਨੇ ਮੌਕੇ ਤੇ ਪਹੁੰਚ ਕੇ लाश ਕਬਜ਼ੇ ਵਿੱਚ ਲਈ ਤੇ ਪੋਸਟਮਾਰਟਮ ਲਈ ਹਸਪਤਾਲ ਭੇਜ ਦਿੱਤੀ। ਮ੍ਰਿਤਕ ਦੀ ਪਛਾਣ ਪਿੰਡ ਆਦਮਵਾਲ ਅਦੀਨ ਆਉਂਦੇ ਮੁਹੱਲਾ ਗੁਰੂ ਰਵਿਦਾਸ ਨਗਰ ਵਜੋਂ ਹੋਈ ਹੈ। ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਉਸ ਦਾ ਭਰਾ 9 ਸਤੰਬਰ ਤੋਂ ਘਰੋਂ ਲਾਪਤਾ ਸੀ। ਉਸ ਦੀ ਕਾफी ਭਾਲ ਕੀਤੀ ਗਈ ਪਰ ਕੁਝ ਪਤਾ ਨਹੀਂ ਲੱਗ ਸਕਿਆ। ਅਤੇ ਅੱਜ ਗੰਦੇ ਨਾਲੇ ਵਿੱਚੋਂ ਉਸ ਦੀ ਗਲੀ ਸੜੀ লাশ ਬਰਾਮਦ ਹੋਈ। ਉਹਨਾਂ ਪੁਲਿਸ ਦੇ ਕੋਲੋਂ ਗੰਭੀਰਤਾ ਦੇ ਨਾਲ ਜਾਂਚ ਦੀ ਮੰਗ ਕੀਤੀ ਹੈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਜੋ ਵੀ ਪਰਿਵਾਰਕ ਮੈਂਬਰਾਂ ਦੇ ਬਿਆਨ ਹੋਣਗੇ ਉਹਨਾਂ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇਗੀ ਮੇਰਾ ਨਾਮ ਸੰਦੀਪ ਕੁਮਾਰ ਸਦੀਪ ਕੁਮਾਰ ਜੀ ਕਿੱਥੇ ਦੇਣ ਵਾਲੇ ਹੋ ਮੈਂ ਪਿੰਡ ਝੋਹਾਲ ਮਹੱਲਾ ਰਵਿਦਾਸ ਨਗਰ ਰਹਿਣ ਵਾਲਾ ਹਾਂ ਠੀਕ ਹੈ ਜੀ ਤੇ ਜਿਹਦੀ ਡੈਥ ਹੋਈ ਉਹ ਕਿ ਲੱਗਦਾ ਇਹ ਮੇਰਾ ਛੋਟਾ ਬ੍ਰਦਰ ਹੈ ਕੀ ਨਾਮ ਸੀ ਸੁਖਮਿੰਦਰ ਕੁਮਾਰ ਕਿੱਦਾਂ ਹੋਈ ਮੌਤ ਕੀ ਕਾਰਨ ਇਹ ਪਹਿਲਾਂ ਦਾ ਮੰਗਲਵਾਰ ਦੀ ਗੱਲ ਹੈ ਸ਼ਾਮ 6:30 ਵਜੇ ਘਰ ਬੈਸਰਾ ਕਰੇ ਸੀਗਾ ਸਾਨੂੰ ਲੱਗਾ ਕਿ ਸ਼ਾਇਦ ਸਾਡੇ ਛੇ ਵੇਦ ਬਾਅਦ ਕਿਤੇ ਗਲੀ ਚ ਗਿਆ ਹੋਊਗਾ ਆ ਜਾਏਗਾ ਫਿਰ ਉਸ ਤੋਂ ਬਾਅਦ ਸਾਨੂੰ ਲੱਗਾ ਕਿ ਸ਼ਾਇਦ ਗੱਡੀ ਤੇ ਚਲੇ ਗਿਆ ਹੋਊਗਾ ਆਟੋ ਜਿਸ ਤਰ੍ਹਾਂ ਦਿੱਲੀ ਜਾਂਦੇ ਪਾਣੀਪੱਤ ਨੂੰ ਗੱਡੀਆਂ ਜਾਂਦੀਆਂ ਕਿ ਸਾਨੂੰ ਲੱਗੇਗਾ ਇੱਕ ਅੱਧੇ ਦਿਨ ਬਾਅਦ ਵਾਪਸ ਆ ਜਾਏਗਾ ਪਰ ਫੋਨ ਇਹਦਾ ਸੋਚੋ ਫੜ ਰਿਆ ਸੀ ਅਸੀਂ ਫੋਨ ਦੀ ਕੋਸ਼ਿਸ਼ ਕਰ ਰਹੇ ਸੀਗੇ ਫੋਨ ਲਗਾ ਰਹੇ ਸੀਗੇ ਲਗਾਤਾਰ ਫਿਰ ਇੱਕ ਦਿਨ ਦਾ ਬਾਅਦ ਦੋ ਦਿਨ ਹੋਏ ਫਿਰ ਸਾਨੂੰ ਥੋੜਾ ਸ਼ੱਕ ਹੋਰ ਜ਼ਿਆਦਾ ਹੋਣ ਲੱਗਾ ਅਸੀਂ ਪਿੰਡ ਤੇ ਵੀ ਪਤਾ ਕੀਤਾ ਕਿ ਕਿਸੇ ਨੇ ਦੇਖਿਆ ਕਿ ਨਹੀਂ ਕਿ ਕਣ ਪਰ ਪਿੰਡ ਵਾਲਿਆਂ ਨੇ ਵੀ ਕੁਝ ਜਵਾਬ ਨਹੀਂ ਦਿੱਤਾ ਕਹਿੰਦੇ ਅਸੀਂ ਇਹਨੂੰ ਦੇਖਿਆ ਨਹੀਂ ਦੋ ਦਿਨ ਤੋਂ ਫਿਰ ਉਸ ਤੋਂ ਬਾਅਦ ਮੈਂ ਜੀ ਕਿੱਥੇ-ਜਿੱਥੇ ਜਾਂਦਾ ਸੀਗਾ ਉੱਥੇ ਵੀ ਮੈਂ ਸਾਰੇ ਇਹਦੇ ਦੋਸਤਾਂ ਨੂੰ ਸੱਜਣ ਮਿੱਤਰਾਂ ਨੂੰ ਵੀ ਸਾਰਾ ਫੋਨ ਕੀਤਾ ਸੀਗਾ ਉਹ ਕਹਿੰਦੇ ਪਰ ਅਸੀਂ ਵੀਡੀਓ ਨੂੰ ਦੇਖਿਆ ਨਹੀਂ ਦੋ ਦਿਨ ਤੋਂ ਫਿਰ ਉਸ ਤੋਂ ਬਾਅਦ ਫਿਰ ਮੈਂ ਕੰਪਲੀਟ ਸਦਰ ਥਾਣੇ 'ਚ ਕੰਪਲੀਟ ਦੇਣ ਗਿਆ ਸੀਗਾ ਕੱਲ ਉਹਨਾਂ ਨੇ ਮੇਰੇ ਕੋਲੋਂ 8 ਫੁੱਟ ਪਾਸਪੋਰਟ ਸਾਈਜ਼ ਦੀਆਂ 8 ਫੋਟਾ ਮੰਗਾ ਕੇ ਤੇ ਉਹ ਕਹਿਣ ਲੱਗੇ ਕਿ ਤੁਹਾਨੂੰ ਕਾਲ ਕਰ ਦਾਂਗੇ ਪਰ ਅੱਜ ਸਵੇਰੇ ਜਿੱਦ ਤਰ੍ਹਾਂ ਹੀ ਮੈਂ ਰੈਡੀ ਹੋਣ ਲੱਗਾ ਜੌਬ ਲਈ ਤਾਂ ਇੱਕ ਲੜਕਾ ਕਰ ਆਇਆ ਜੋ ਪਿੰਡ ਦਾ ਵਾਸੀ ਹੈ ਤਾਂ ਉਸਨੇ ਦੱਸਿਆ ਕਿ ਕਿਸੇ ਦੀ লাশ ਮਿਲੀ ਆ ਬੋਡੀ ਪਰ ਫੇਸ ਤੋਂ ਪਛਾਣ ਨਹੀਂ ਹੋ ਰਿਹਾ ਜਦੋਂ ਆਪਾਂ ਉੱਥੇ ਮੈਂ ਤਾਂ ਮੇਰੇ ਫਾਦਰ ਜੀ ਗਏ ਤਾਂ ਸਾਨੂੰ ਅਤੀ ਪਛਾਣ ਕੀਤੀ ਕਿ ਉਹ ਮੇਰਾ ਛੋਟਾ ਬ੍ਰਦਰ ਸੀਗਾ ਜੋ ਕਿ ਬਹੁਤ ਪੁਰੀ ਹਾਲਤ ਵਿੱਚ ਲਾਸ਼ ਫੁੱਲੀ ਹੋਈ ਸੀਗੀ ਫੇਸ ਤੋਂ ਪਛਾਣ ਨਹੀਂ ਹੋ ਰਹੀ ਸੀਗਾ ਲਾਸ਼ ਹੈਗੇ 우샤 ਮਾਰਟਿੰਗ ਫੈਕਟਰੀ ਦੇ ਮੂਹਰੇ ਬਿਲਕੁਲ ਸਾਹਮਣੇ ਨਾਲੇ ਦੇ ਵਿੱਚ ਹੋਈ ਗੰਦੇ ਪਾਣੀ ਦੇ ਕੋਈ ਭਾਜੀ ਦੱਸਿਆ ਜਾ ਰਿਹਾ ਕਿ ਸੱਟਾਂ ਦੇ ਸਾਨੂੰ ਗੈਰ ਤੁਹਾਡੇ ਦੇ ਸੱਟ ਦੇ ਨਿਸ਼ਾਨ ਹੈ ਪਿੱਛੇ ਲੱਗ ਰਿਹਾ ਹੈ ਬਾਕੀ ਪੋਸਟਮਾਰਟਮ ਤੋਂ ਬਾਅਦ ਸਾਰਾ ਕੁਝ ਕਲੀਅਰ ਹੋ ਜਾਏਗਾ ਮੈਂ ਹੀ ਮੰਗ ਕਰਦਾ ਹਾਂ ਕਿ ਇਸ ਤੇ ਕੋਈ ਕਾਰਵਾਈ ਕੀਤੀ ਜਾਵੇ ਤੇ ਤੁਹਾਨੂੰ ਕਿਹੜਾ ਕਤਲ ਕੀਤਾ ਹੈ ਭਰਾ ਦਾ ਕਾਨੂੰਨ ਹਰਮ ਪੂਰਾ ਨਹੀਂ ਕਹਿ ਸਕਦੇ ਪਰ ਜਿਸ ਤਰ੍ਹਾਂ ਹੁਣ ਮੈਡੀਕਲ ਪੋਸਟਮਾਰਟਮ ਹੋਣ ਤੋਂ ਬਾਅਦ ਸਾਡਾ ਕੁਝ ਕਲੀਅਰ ਹੋ ਜਾਏਗਾ। ਅਗਰ ਕਿਸੇ ਦਾ ਕਤਲ ਕੀਤਾ ਹੈਗਾ ਤਾਂ ਉਹਨੂੰ ਸਜ਼ਾ ਦਿੱਤੀ ਜਾਵੇ। ਕਿੰਨੀ ਉਮਰ ਸੀ ਉਹਦੀ? ਉਮਰ ਹੈਗੀ ਦਾ ਰ ਇਹਨਾਂ ਦੀ 29 ਸਾਲ ਉਮਰ। ਬਿਆਹ ਸੀ ਕੋਰਾ ਸੀ? ਨਹੀਂ ਅਨਮੈਰਿਡ ਸੀ। ਤੇ ਗੱਡੀ ਚਲਾਉਣ ਦਾ ਕੰਮ ਕਰਦਾ ਸੀ। ਗੱਡੀ ਵੀ ਚਲਾ ਲੈਂਦਾ ਸੀ ਘਰ ਦੇ ਵੀ ਕੰਮ ਕਰ ਲੈਂਦਾ ਸੀ ਮਿਸਤਰੀ ਵੀ ਜਹਾੜੀ ਧੋੜੀ ਵੀ ਕਰ ਲੈਂਦਾ ਸੀ। ਕਿਸ ਨੇ ਲੜਾਈ ਝਗੜਾ ਵਗੈਰਾ? ਨਹੀਂ ਲੜਾਈ ਝਗੜੇ ਦੀ। ਕੰਟਰੋਲ ਨੂੰ ਆਇਆ ਸੀ ਵੀ ਇਹ ਬੋਡੀ ਜਿਹੜੀ ਆ ਸੜਕ ਦੇ ਕਿਨਾਰੇ ਪਈ ਆ ਥੋੜਾ ਜਿਹਾ ਪਾਣੀ ਦੇ ਵਿੱਚ। ਤੋ ਚੱਕ ਕੇ ਲਿਆਗੇ ਪੋਸਟਮਾਰਨ ਕਰਾਉਣ ਨੇ ਹੁਣ ਜੋ ਪੋਸਟਮਾਰਨ ਦੀ ਰਿਪੋਰਟ ਆਊਗੀ ਉਸ ਤੋਂ ਕਿ ਪਰਿਵਾਰ ਨੇ ਕਤਲ ਦਾ ਸ਼ੱਕ ਜ਼ਾਹਰ ਕੀਤਾ ਕਿ ਸਿਰ ਦੇ ਵਿੱਚ ਹੈਡ ਇੰਜਰੀ ਜ਼ਰਾਈ ਹੈ ਕੁਝ ਲੱਗਿਆ ਮੁੱਢ ਦੀ ਜਾਂਚ ਇਸ ਤਰ੍ਹਾਂ ਦਾ ਇਹ ਤਾਂ ਹੁਣ ਡਾਕਟਰ ਸਾਹਿਬ ਹੀ ਦੱਸ ਸਕਦੇ ਲੱਗਦਾ ਹੈ ਇਹ ਵੀ ਜਿੱਦਾਂ ਕੋਈ ਐਕਸੀਡੈਂਟ ਹੋਇਆ ਜੀ ਸੜਕ ਦੇ ਨਾਲ ਹੀ ਦਪਈਏ ਜੀ ਸੜਕ ਦੇ ਬਿਲਕੁਲ ਨਾਲੇ ਜੀ ਠੀਕ ਹੈ ਜੀ ਤੇ ਲਾਸ਼ ਦੀ ਹਾਲਤ ਕਰਦੇ ਜਰਾ ਹਾਂ ਉਹ ਤਾਂ ਫਿਰ ਦੋ ਤਿੰਨ ਦਿਨ ਪੈ ਜਾਣ ਕਰਕੇ ਹਾਂ ਜ਼ਿਆਦਾ ਖਰਾਬ ਹੋ ਗਈ ਜੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੂਛੋ ਚੋਤ ਦੀ ਕਾਰਵਾਈ ਕੀਤੀ ਹੈ ਜੀ ਤਾਂ ਕਿ ਬਾਕੀ ਜਿੱਦਾਂ ਦਾ ਪਤਾ ਲੱਗੂਗਾ ਜੋ ਡਾਕਟਰ ਸਾਹਿਬ ਕਹਿਣਗੇ ਉਸ ਨਮਸਕਾਰ ਤੁਸੀਂ ਦੇਖ ਰਹੇ ਹੋ ਦਿਨਿਕ ਸਵੇਰਾ ਟੀਵੀ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਇੱਕ ਮੰਦ ਭਾਗੀ ਸੂਚਨਾ ਸਾਹਮਣੇ ਆਈ ਹੈ ਜਿੱਥੇ ਇੱਕ ਨੌਜਵਾਨ ਦੀ ਗੰਦੇ ਨਾਲੇ ਵਿੱਚੋਂ Laash ਬਰਾਮਦ ਹੋਈ ਨੌਜਵਾਨ ਕੁਝ ਦਿਨਾਂ ਤੋਂ ਘਰੋਂ ਲਾਪਤਾ ਦੱਸਿਆ ਜਾ ਰਿਹਾ ਸੀ ਹੁਸ਼ਿਆਰਪੁਰ ਦੇ ਚੋਹਾਲ ਵਿੱਚ ਅੱਜ ਸਵੇਰੇ ਇੱਕ ਨੌਜਵਾਨ ਦੀ Laash ਗੰਦੇ ਨਾਲੇ ਵਿੱਚੋਂ ਬਰਾਮਦ ਹੋਈ ਹੈ ਜਿਵੇਂ ਹੀ ਸਥਾਨਕ ਲੋਕਾਂ ਨੂੰ ਇਸ ਦਾ ਪਤਾ ਲੱਗਾ ਤਾਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਪੁਲਿਸ ਨੇ ਮੌਕੇ ਤੇ ਪਹੁੰਚ ਕੇ लाश ਕਬਜ਼ੇ ਵਿੱਚ ਲਈ ਤੇ ਪੋਸਟਮਾਰਟਮ ਲਈ ਹਸਪਤਾਲ ਭੇਜ ਦਿੱਤੀ ਮ੍ਰਿਤਕ ਦੀ ਪਛਾਣ ਪਿੰਡ ਆਦਮਵਾਲ ਅਦੀਨ ਆਉਂਦੇ ਮੁਹੱਲਾ ਗੁਰੂ ਰਵਿਦਾਸ ਨਗਰ ਵਜੋਂ ਹੋਈ ਹੈ ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਉਸ ਦਾ ਭਰਾ 9 ਸਤੰਬਰ ਤੋਂ ਘਰੋਂ ਲਾਪਤਾ ਸੀ ਉਸ ਦੀ ਕਾਫੀ ਭਾਲ ਕੀਤੀ ਗਈ ਪਰ ਕੁਝ ਪਤਾ ਨਹੀਂ ਲੱਗ ਸਕਿਆ ਅਤੇ ਅੱਜ ਗੰਦੇ ਨਾਲੇ ਵਿੱਚੋਂ ਉਸ ਦੀ ਗਲੀ ਸੜੀ লাশ ਬਰਾਮਦ ਹੋਈ ਉਹਨਾਂ ਪੁਲਿਸ ਦੇ ਕੋਲੋਂ ਗੰਭੀਰਤਾ ਦੇ ਨਾਲ ਜਾਂਚ ਦੀ ਮੰਗ ਕੀਤੀ ਹੈ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਜੋ ਵੀ ਪਰਿਵਾਰਕ ਮੈਂਬਰਾਂ ਦੇ ਬਿਆਨ ਹੋਣਗੇ ਉਹਨਾਂ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇਗੀ ਮੇਰਾ ਨਾਮ ਸੰਦੀਪ ਕੁਮਾਰ ਸਦੀਪ ਜੀ ਮਾਜੀ ਕਿੱਥੇ ਦੇ ਰਹਿਣ ਵਾਲੇ ਹੋ ਮੈਂ ਪਿੰਡ ਚੋਹਾਲ ਮਹੱਲਾ ਰਵਿਦਾਸ ਨਗਰ ਦੇ ਰਹਿਣ ਵਾਲਾ ਠੀਕ ਹੈ ਜੀ ਤੇ ਜੇ ਜਿੱਦ ਡੈਥ ਹੋਈ ਹੋਊਗੀ ਲੱਗਦਾ ਇਹ ਮੇਰਾ ਛੋਟਾ ਬ੍ਰਦਰ ਹੈ ਕੀ ਨਾਮ ਸੀ ਸੁਖਮਿੰਦਰ ਕੁਮਾਰ ਕਿੱਦਾਂ ਹੋਈ ਮੌਤ ਕੀ ਕਾਰਨ ਇਹ ਪਹਿਲਾਂ ਦਾ ਮੰਗਲਵਾਰ ਦੀ ਗੱਲ ਹੈ ਸ਼ਾਮ 6:30 ਵਜੇ ਘਰ ਬੈਸਰਾ ਕਰੇ ਸੀਗਾ ਸਾਨੂੰ ਲੱਗਾ ਕਿ ਸ਼ਾਇਦ ਸਾਡੇ ਸ਼ਹਿਰ ਦੇ ਬਾਹਰ ਕਿਤੇ ਗਲੀ ਚ ਗਿਆ ਹੋਊਗਾ ਆ ਜਾਏਗਾ ਫਿਰ ਉਸ ਤੋਂ ਬਾਅਦ ਸਾਨੂੰ ਲੱਗਾ ਕਿ ਸ਼ਾਇਦ ਗੱਡੀ ਤੇ ਚਲੇ ਗਿਆ ਹੋਊਗਾ ਆਟੋ ਜਿਸ ਤਰ੍ਹਾਂ ਦਿੱਲੀ ਜਾਂਦੇ ਆ ਪਾਣੀਪਤ ਨੂੰ ਗੱਡੀਆਂ ਜਾਂਦੀਆਂ ਤਾਂ ਸਾਨੂੰ ਲੱਗੇਗਾ ਇੱਕ ਅੱਧੇ ਦਿਨ ਬਾਅਦ ਵਾਪਸ ਆ ਜਾਏਗਾ ਪਰ ਫੋਨ ਇਹਦਾ ਸੋਚੋ ਫਾ ਰਹਿਆ ਸੀ ਅਸੀਂ ਫੋਨ ਦੀ ਕੋਸ਼ਿਸ਼ ਕਰ ਰਹੇ ਸੀ ਫੋਨ ਲਗਾ ਰਹੇ ਸੀ ਲਗਾਤਾਰ ਫਿਰ ਇੱਕ ਦਿਨ ਦਾ ਬਾਅਦ ਦੋ ਦਿਨ ਹੋਏ ਫਿਰ ਸਾਨੂੰ ਥੋੜਾ ਸ਼ੱਕ ਹੋਰ ਜਾਂਦਾ ਹੋਂਕ ਅਸੀਂ ਪਿੰਡ ਤੇ ਵੀ ਪਤਾ ਕੀਤਾ ਕਿ ਕਿਸੇ ਨੇ ਦੇਖਿਆ ਕਿ ਨਹੀਂ ਕਿ ਕਹਨ ਪਰ ਪਿੰਡ ਵਾਲਿਆਂ ਨੇ ਵੀ ਕੁਝ ਜਵਾਬ ਨਹੀਂ ਦਿੱਤਾ ਕਹਿੰਦੇ ਅਸੀਂ ਇਹਨੂੰ ਦੇਖਿਆ ਨਹੀਂ ਦੋ ਦਿਨ ਤੋਂ ਫਿਰ ਉਸ ਤੋਂ ਬਾਅਦ ਮੈਂ ਜੀ ਸੀ ਟੀ ਤੋਂ ਸਾਰ ਕਿੱਥੇ ਜਿੱਥੇ ਜਾਂਦਾ ਸੀਗਾ ਉੱਥੇ ਵੀ ਮੈਂ سارے ਇਹਦੇ ਦੋਸਤਾਂ ਨੂੰ ਸੱਜਣ ਮਿੱਤਰਾਂ ਨੂੰ ਵੀ ਸਾਰਾ ਫੋਨ ਕੀਤਾ ਸੀਗਾ ਉਹ ਕਹਿੰਦੇ ਪਰ ਅਸੀਂ ਵੀ ਇਹਨੂੰ ਦੇਖਿਆ ਨਹੀਂ ਦੋ ਦਿਨ ਤੋਂ ਫਿਰ ਉਸ ਤੋਂ ਬਾਅਦ ਫਿਰ ਮੈਂ ਕੰਪਲੀਟ ਸਦਰ ਥਾਣੇ 'ਚ ਕੰਪਲੀਟ ਦੇਣ ਗਿਆ ਸੀਗਾ ਕੱਲ ਉਹਨਾਂ ਨੇ ਮੇਰੇ ਕੋਲ ਉਹ 8 ਫੁੱਟ ਪਾਸਪੋਰਟ ਸਾਈਜ਼ ਦੀ 8 ਕੋਟਾ ਮੰਗਾ ਕੇ ਤੇ ਉਹ ਕਹਿਣ ਲੱਗੇ ਕਿ ਤੁਹਾਨੂੰ ਕਾਲ ਕਰ ਦਾਂਗੇ ਪਰ ਅੱਜ ਸਵੇਰੇ ਜਿੱਤਰਾ ਹੀ ਮੈਂ ਰੈਡੀ ਹੋਣ ਲੱਗਾ ਜੋਬ ਲਈ ਤਾਂ ਇੱਕ ਲੜਕਾ ਘਰ ਆਇਆ ਜੋ ਪਿੰਡ ਦਾ ਵਾਸੀ ਹੈ ਤਾਂ ਉਸਨੇ ਦੱਸਿਆ ਕਿ ਕਿਸੇ ਦੀ লাশ ਮਿਲੀ ਹੈ ਬੋਡੀ ਪਰ ਫੇਸ ਤੋਂ ਪਛਾਣ ਨਹੀਂ ਹੋ ਰਿਹਾ ਜਦੋਂ ਆਪਾਂ ਉਥੇ ਮੈਂ ਤਾਂ ਮੇਰੇ ਫਾਦਰ ਜੀ ਗਏ ਤਾਂ ਸਾਨੂੰ ਅਤੀ ਪਛਾਣ ਕੀਤੀ ਕਿ ਉਹ ਮੇਰਾ ਛੋਟਾ ਬ੍ਰਦਰ ਸੀਗਾ ਜੋ ਕਿ ਬਹੁਤ ਪੂਰੀ ਹਾਲਤ ਵਿੱਚ ਲਾਸ਼ ਫੁੱਲੀ ਹੋਈ ਸੀਗੀ ਫੇਸ ਤੋਂ ਪਛਾਣ ਨਹੀਂ ਹੋ ਰਿਆ ਸੀਗਾ ਲਾਸ਼ ਹੈਗੇ ਗੁਸ਼ਾ ਮਾਰਟਨ ਫੈਕਟਰੀ ਦੇ ਮੂਹਰੇ ਬਿਲਕੁਲ ਸਾਹਮਣੇ ਨਾਲੇ ਦੇ ਵਿੱਚ ਹੀ ਗੰਦੇ ਪਾਣੀ ਦੇ ਕੋਈ ਭਾਜੀ ਦੱਸਿਆ ਜਾ ਰਿਹਾ ਕਿ ਸੱਟਾਂ ਦੇ ਸਾਨੂੰ ਗਏ ਤੁਹਾਡੇ ਤੇ ਸੱਟ ਦੇ ਨਿਸ਼ਾਨ ਹੈ ਪਿੱਛੇ ਲੱਗ ਰਿਹਾ ਹੈ ਬਾਕੀ ਪੋਸਟ ਮਾਰਟਮ ਤੋਂ ਬਾਅਦ ਸਾਰਾ ਕੁਝ ਕਲੀਅਰ ਹੋ ਜਾਏਗਾ ਮੈਂ ਇਹ ਹੀ ਮੰਗ ਕਰਦਾ ਹਾਂ ਕਿ ਇਸ ਤੇ ਕੋਈ ਕਾਰਵਾਈ ਕੀਤੀ ਜਾਵੇ ਤੇ ਤੁਹਾਨੂੰ ਕਿਹੜਾ ਕਤਲ ਕੀਤਾ ਹੈ ਭਰਾ ਦਾ ਕਾਨੂੰਨ ਖਬਰ ਨੂੰ ਪੂਰਾ ਨਹੀਂ ਕਹਿ ਸਕਦੇ ਪਰ ਜਿਸ ਤਰ੍ਹਾਂ ਹੁਣ ਮੈਡੀਕਲ ਪੋਸਟਮਾਰਟਮ ਹੋਣ ਤੋਂ ਬਾਅਦ ਸਾਡਾ ਕੁਝ ਕਲੀਅਰ ਹੋ ਜਾਏਗਾ ਅਗਰ ਕਿਸੇ ਦਾ ਕਤਲ ਕੀਤਾ ਹੈਗਾ ਤਾਂ ਉਹਨੂੰ ਸਜ਼ਾ ਦਿੱਤੀ ਜਾਵੇ ਕਿੰਨੀ ਉਮਰ ਸੀ ਉਹਦੀ ਉਮਰ ਹੈਗੀ ਦਾ ਰੇਣੀ 29 ਸਾਲ ਉਮਰ ਪਿਆ ਸੀ ਕੋਰਾ ਸੀ ਨਹੀਂ ਅਨਮੈਡਿਕ ਸੀ ਤੇ ਗੱਡੀ ਚਲਾਉਣ ਦਾ ਕੰਮ ਕਰਦਾ ਗੱਡੀ ਵੀ ਚਲਾ ਲੈਂਦਾ ਸੀ ਘਰ ਦੇ ਵੀ ਕੰਮ ਕਰ ਲੈਂਦਾ ਸੀ ਮਿਸਤਰੀ ਵੀ ਚਾਹ ਡਿਹੜੀ ਧੋੜੀ ਵੀ ਕਰ ਲੈਂਦਾ ਸੀ ਕਿਸੇ ਨਾਲ ਲੜਾਈ ਝਗੜਾ ਨਹੀਂ ਲੜਾਈ ਝਗੜਾ ਵੀ ਕੰਟਰੋਲ ਹੋਉਣਾ ਸੀ ਵੀ ਬੋਡੀ ਜਿਹੜੀ ਆ ਸੜਕ ਦੇ ਕਿਨਾਰੇ ਪਈ ਆ ਥੋੜਾ ਜਿਹਾ ਪਾਣੀ ਦੇ ਵਿੱਚ ਜੀ ਉਹ ਚੱਕ ਕੇ ਲਿਆਗੇ ਪੁਸਤਾਨ ਨੂੰ ਕਰਾਉਣ ਨੇ ਹੁਣ ਜੋ ਪੁਸਤਾਨ ਦੀ ਰਿਪੋਰਟ ਆਊਗੀ ਉਸ ਤੋਂ ਕਿ ਪਰਿਵਾਰ ਨੇ ਕਤਲ ਦਾ ਸ਼ੱਕ ਜ਼ਾਹਰ ਕੀਤਾ ਕਿ ਸਿਰ ਦੇ ਵਿੱਚ ਹੈਡਿੰਜ ਜਿਸ ਤਰ੍ਹਾਂ ਆਈ ਹੈ ਕੁਝ ਲੱਗਿਆ ਮੁੰਡੇ ਦੇ ਜਾਂ ਇਸ ਤਰ੍ਹਾਂ ਦਾ ਇਹ ਤਾਂ ਹੁਣ ਡਾਕਟਰ ਸਾਹਿਬ ਹੀ ਦੱਸ ਸਕਦੇ ਲੱਗਦਾ ਹੈ ਇਹ ਵੀ ਜਿੱਦਾਂ ਕੋਈ ਐਕਸੀਡੈਂਟ ਹੋਇਆ ਜੀ ਸੜਕ ਦੇ ਨਾਲ ਹੀ ਦਪਈਏ ਜੀ ਸੜਕ ਦੇ ਬਿਲਕੁਲ ਨਾਲੇ ਜੀ ਠੀਕ ਹੈ ਜੀ ਤੇ ਲਾਸ਼ ਦੀ ਹਾਲਤ ਕਿੱਦਾਂ ਜਰਾ ਹਾਂ ਉਹ ਤਾਂ ਫਿਰ ਦੋ ਤਿੰਨ ਦਿਨ ਪੈ ਜਾਣ ਕਰਕੇ ਹਾਂ ਜ਼ਿਆਦਾ ਖਰਾਬ ਹੋ ਗਈ ਕੀ ਕਾਰਵਾਈ ਕੀਤੀ ਜਾ ਰਹੀ ਹੈ ਐਸਐਸਓ ਚੌਥਰੀ ਕਾਰਵਾਈ ਕੀਤੀ ਹੈ ਜੀ ਤਾਂ ਕਿ ਬਾਕੀ ਜਿੱਦਾਂ ਦਾ ਪਤਾ ਲੱਗੂਗਾ ਜੋ ਡਾਕਟਰ ਸਾਹਿਬ ਕਹਿਣਗੇ ਉਹ ਨਮਸਕਾਰ ਤੁਸੀਂ ਦੇਖ ਰਹੇ ਹੋ ਡੈਨਿਕ ਸਵੇਰਾ ਟੀਵੀ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਇੱਕ ਮੰਦ ਭਾਗੀ ਸੂਚਨਾ ਸਾਹਮਣੇ ਆਈ ਹੈ ਜਿੱਥੇ ਇੱਕ ਨੌਜਵਾਨ ਦੀ ਗੰਦੇ ਨਾਲੇ ਵਿੱਚੋਂ Laash ਬਰਾਮਦ ਹੋਈ ਨੌਜਵਾਨ ਕੁਝ ਦਿਨਾਂ ਤੋਂ ਘਰੋਂ ਲਾਪਤਾ ਦੱਸਿਆ ਜਾ ਰਿਹਾ ਸੀ ਹੁਸ਼ਿਆਰਪੁਰ ਦੇ ਚੋਹਾਲ ਵਿੱਚ ਅੱਜ ਸਵੇਰੇ ਇੱਕ ਨੌਜਵਾਨ ਦੀ Laash ਗੰਦੇ ਨਾਲੇ ਵਿੱਚੋਂ ਬਰਾਮਦ ਹੋਈ ਹੈ ਜਿਵੇਂ ਹੀ ਸਥਾਨਕ ਲੋਕਾਂ ਨੂੰ ਇਸ ਦਾ ਪਤਾ ਲੱਗਾ ਤਾਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਪੁਲਿਸ ਨੇ ਮੌਕੇ ਤੇ ਪਹੁੰਚ ਕੇ लाश ਕਬਜ਼ੇ ਵਿੱਚ ਲਈ ਤੇ ਪੋਸਟਮਾਰਟਮ ਲਈ ਹਸਪਤਾਲ ਭੇਜ ਦਿੱਤੀ ਮ੍ਰਿਤਕ ਦੀ ਪਛਾਣ ਪਿੰਡ ਆਦਮਵਾਲ ਅਦੀਨ ਆਉਂਦੇ ਮੁਹੱਲਾ ਗੁਰੂ ਰਵਿਦਾਸ ਨਗਰ ਵਜੋਂ ਹੋਈ ਹੈ ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਉਸ ਦਾ ਭਰਾ 9 ਸਤੰਬਰ ਤੋਂ ਘਰੋਂ ਲਾਪਤਾ ਸੀ ਉਸ ਦੀ ਕਾफी ਭਾਲ ਕੀਤੀ ਗਈ ਪਰ ਕੁਝ ਪਤਾ ਨਹੀਂ ਲੱਗ ਸਕਿਆ ਅਤੇ ਅੱਜ ਗੰਦੇ ਨਾਲੇ ਵਿੱਚੋਂ ਉਸ ਦੀ ਗਲੀ ਸੜੀ লাশ ਬਰਾਮਦ ਹੋਈ ਉਹਨਾਂ ਪੁਲਿਸ ਦੇ ਕੋਲੋਂ ਗੰਭੀਰਤਾ ਦੇ ਨਾਲ ਜਾਂਚ ਦੀ ਮੰਗ ਕੀਤੀ ਹੈ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਜੋ ਵੀ ਪਰਿਵਾਰਕ ਮੈਂਬਰਾਂ ਦੇ ਬਿਆਨ ਹੋਣਗੇ ਉਹਨਾਂ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇਗੀ ਮੇਰਾ ਨਾਮ ਸੰਦੀਪ ਕੁਮਾਰ ਜੀ ਸੰਦੀਪ ਕੁਮਾਰ ਜੀ ਕਿੱਥੇ ਦੇ ਹਨ ਵਾਲੇ ਮੈਂ ਪਿੰਡ ਚੋਹਾਲ ਮਹੱਲਾ ਰਵੀਦਾਸ ਨਗਰ ਰਹਿਣ ਵਾਲਾ ਠੀਕ ਹੈ ਜੀ ਤੇ ਜਿਹਦੀ ਡੈਥ ਹੋਈ ਉਹ ਕਿ ਲੱਗਦਾ ਇਹ ਮੇਰਾ ਛੋਟਾ ਬ੍ਰਦਰ ਹੈ ਜੀ ਕੀ ਨਾਮ ਸੀ ਸੁਖਮਿੰਦਰ ਕੁਮਾਰ ਕਿੱਦਾਂ ਹੋਈ ਮੌਤ ਕੀ ਕਾਰਨ ਇਹ ਪਹਿਲਾਂ ਦਾ ਮੰਗਲਵਾਰ ਦੀ ਗੱਲ ਹੈ ਸ਼ਾਮ 6:30 ਵਜੇ ਘਰ ਬੈਸੜਾ ਘਰੇ ਸੀਗਾ ਸਾਨੂੰ ਲੱਗਾ ਕਿ ਸ਼ਾਇਦ ਸਾਡੇ ਛੇ ਵੇਦ ਬਾਅਦ ਕਿਤੇ ਗਲੀ ਚ ਗਿਆ ਹੋਊਗਾ ਆ ਜਾਏਗਾ ਫਿਰ ਉਸ ਤੋਂ ਬਾਅਦ ਸਾਨੂੰ ਲੱਗਾ ਕਿ ਸ਼ਾਇਦ ਗੱਡੀ ਤੇ ਚਲੇ ਗਿਆ ਹੋਊਗਾ ਆਟੋ ਜਿਸ ਤਰ੍ਹਾਂ ਦਿੱਲੀ ਜਾਂਦੇ ਪਾਣੀਪੱਤ ਨੂੰ ਗੱਡੀਆਂ ਜਾਂਦੀਆਂ ਕਿ ਸਾਨੂੰ ਲੱਗੇਗਾ ਇੱਕ ਅੱਧੇ ਦਿਨ ਬਾਅਦ ਵਾਪਸ ਆ ਜਾਏਗਾ ਪਰ ਫੋਨ ਇਹਦਾ ਸੋਚੋ ਫੜ ਰਿਆ ਸੀ ਅਸੀਂ ਫੋਨ ਦੀ ਕੋਸ਼ਿਸ਼ ਕਰ ਰਹੇ ਸੀਗੇ ਫੋਨ ਲਗਾ ਰਹੇ ਸੀਗੇ ਲਗਾਤਾਰ ਫਿਰ ਇੱਕ ਦਿਨ ਦਾ ਬਾਅਦ ਦੋ ਦਿਨ ਹੋਏ ਫਿਰ ਸਾਨੂੰ ਥੋੜਾ ਸ਼ੱਕ ਹੋਰ ਜ਼ਿਆਦਾ ਹੋਣ ਲੱਗਾ ਅਸੀਂ ਪਿੰਡ ਤੇ ਵੀ ਪਤਾ ਕੀਤਾ ਕਿ ਕਿਸੇ ਨੇ ਦੇਖਿਆ ਕਿ ਨਹੀਂ ਕਿ ਕਣ ਪਰ ਪਿੰਡ ਵਾਲਿਆਂ ਨੇ ਵੀ ਕੁਝ ਜਵਾਬ ਨਹੀਂ ਦਿੱਤਾ ਕਹਿੰਦੇ ਅਸੀਂ ਇਹਨੂੰ ਦੇਖਿਆ ਨਹੀਂ ਦੋ ਦਿਨ ਤੋਂ ਫਿਰ ਉਸ ਤੋਂ ਬਾਅਦ ਮੈਂ ਜੀ ਕਿੱਥੇ-ਜਿੱਥੇ ਜਾਂਦਾ ਸੀਗਾ ਉੱਥੇ ਵੀ ਮੈਂ سارے ਇਹਦੇ ਦੋਸਤਾਂ ਨੂੰ ਸੱਜਣ ਮਿੱਤਰਾਂ ਨੂੰ ਵੀ ਸਾਰਾ ਫੋਨ ਕੀਤਾ ਸੀਗਾ ਉਹ ਕਹਿੰਦੇ ਪਰ ਅਸੀਂ ਵੀ ਇਹਨਾਂ ਨੂੰ ਦੇਖਿਆ ਨਹੀਂ ਦੋ ਦਿਨ ਤੋਂ ਫਿਰ ਉਸ ਤੋਂ ਬਾਅਦ ਫਿਰ ਮੈਂ ਕੰਪਲੀਟ ਸਦਰ ਥਾਣੇ 'ਚ ਕੰਪਲੀਟ ਦੇਣ ਗਿਆ ਸੀਗਾ ਕੱਲ ਉਹਨਾਂ ਨੇ ਮੇਰੇ ਕੋਲ ਉਹ 8 ਫੁੱਟ ਪਾਸਪੋਰਟ ਸਾਈਜ਼ ਦੀ 8 ਕੋਟਾ ਮੰਗਾ ਕੇ ਤੇ ਉਹ ਕਹਿਣ ਲੱਗੇ ਕਿ ਤੁਹਾਨੂੰ ਕਾਲ ਕਰ ਦਾਂਗੇ ਪਰ ਅੱਜ ਸਵੇਰੇ ਜਿੱਤਰੀ ਮੈਂ ਰੈਡੀ ਹੋਣ ਲੱਗਾ ਜੋਬ ਲਈ ਤਾਂ ਇੱਕ ਲੜਕਾ ਘਰ ਆਇਆ ਜੋ ਪਿੰਡ ਦਾ ਵਾਸੀ ਹੈ ਤਾਂ ਉਸਨੇ ਦੱਸਿਆ ਕਿ ਕਿਸੇ ਦੀ লাশ ਮਿਲੀ ਹੈ ਬੋਡੀ ਪਰ ਫੇਸ ਤੋਂ ਪਛਾਣ ਨਹੀਂ ਹੋ ਰਿਹਾ ਜਦੋਂ ਆਪਾਂ ਉਥੇ ਮੈਂ ਤਾਂ ਮੇਰੇ ਫਾਦਰ ਜੀ ਗਏ ਤਾਂ ਸਾਨੂੰ ਅਤੀ ਪਛਾਣ ਕੀਤੀ ਕਿ ਉਹ ਮੇਰਾ ਛੋਟਾ ਬ੍ਰਦਰ ਸੀਗਾ ਜੋ ਕਿ ਬਹੁਤ ਪੂਰੀ ਹਾਲਤ ਵਿੱਚ ਲਾਸ਼ ਫੁੱਲੀ ਹੋਈ ਸੀਗੀ ਫੇਸ ਤੋਂ ਪਛਾਣ ਨਹੀਂ ਹੋ ਰਿਆ ਸੀਗਾ ਲਾਸ਼ ਹੈਗੇ ਗੁਸ਼ਾ ਮਾਰਟਨ ਫੈਕਟਰੀ ਦੇ ਮੂਹਰੇ ਬਿਲਕੁਲ ਸਾਹਮਣੇ ਨਾਲੇ ਦੇ ਵਿੱਚ ਹੀ ਗੰਦੇ ਪਾਣੀ ਦੇ ਕੋਈ ਭਾਜੀ ਦੱਸਿਆ ਜਾ ਰਿਹਾ ਕਿ ਸੱਟਾਂ ਦੇ ਸਾਨੂੰ ਗਏ ਤੁਹਾਡੇ ਤੇ ਸੱਟ ਦੇ ਨਿਸ਼ਾਨ ਹੈ ਪਿੱਛੇ ਲੱਗ ਰਿਹਾ ਹੈ ਬਾਕੀ ਪੋਸਟ ਮਾਰਟਮ ਤੋਂ ਬਾਅਦ ਸਾਰਾ ਕੁਝ ਕਲੀਅਰ ਹੋ ਜਾਏਗਾ ਮੈਂ ਇਹ ਹੀ ਮੰਗ ਕਰਦਾ ਹਾਂ ਕਿ ਇਸ ਤੇ ਕੋਈ ਕਾਰਵਾਈ ਕੀਤੀ ਜਾਵੇ ਤੇ ਤੁਹਾਨੂੰ ਕਿਹੜਾ ਕਤਲ ਕੀਤਾ ਹੈ ਭਰਾ ਦਾ ਕਾਨੂੰਨ ਖਵਰਮ ਪੂਰਾ ਨਹੀਂ ਕਹਿ ਸਕਦੇ ਪਰ ਜਿਸ ਤਰ੍ਹਾਂ ਹੁਣ ਮੈਡੀਕਲ ਪੋਸਟਮਾਰਟਮ ਹੋਣ ਤੋਂ ਬਾਅਦ ਸਾਡਾ ਕੁਝ ਕਲੀਅਰ ਹੋ ਜਾਏਗਾ ਅਗਰ ਕਿਸੇ ਦਾ ਕਤਲ ਕੀਤਾ ਹੈਗਾ ਤਾਂ ਉਹਨੂੰ ਸਜ਼ਾ ਦਿੱਤੀ ਜਾਵੇ ਕਿੰਨੀ ਉਮਰ ਸੀ ਉਹਦੀ ਉਮਰ ਹੈਗੀ ਦਾ ਰੇਣੀ 29 ਸਾਲ ਉਮਰ ਪਿਆ ਸੀ ਘੋਰਾ ਸੀ ਨਹੀਂ ਅਨਮੈਡਿਕ ਸੀ ਤੇ ਗੱਡੀ ਚਲਾਉਣ ਦਾ ਕੰਮ ਕਰਦਾ ਗੱਡੀ ਵੀ ਚਲਾ ਲੈਂਦਾ ਸੀ ਘਰ ਦੇ ਵੀ ਕੰਮ ਕਰ ਲੈਂਦਾ ਸੀ ਮਿਸਤਰੀ ਵੀ ਚਾਹ ਡਿਹੜੀ ਧੋੜੀ ਵੀ ਕਰ ਲੈਂਦਾ ਸੀ ਕਿਸੇ ਨਾਲ ਲੜਾਈ ਝਗੜਾ ਨਹੀਂ ਲੜਾਈ ਝਗੜਾ ਵੀ ਕੰਟਰੋਲ ਹੋਉਣਾ ਸੀ ਵੀ ਇੱਕ ਬੋਡੀ ਜਿਹੜੀ ਆ ਸੜਕ ਦੇ ਕਿਨਾਰੇ ਪਈ ਆ ਥੋੜਾ ਜਿਹਾ ਪਾਣੀ ਦੇ ਵਿੱਚ ਜੀ ਤੂੰ ਚੱਕ ਕੇ ਲਿਆਗੇ ਪੁਛਣਾ ਕਰਾਉਨੇ ਹੁਣ ਜੋ ਪੁਛਣਾ ਦੀ ਰਿਪੋਰਟ ਆਊਗੀ ਉਸ ਤੋਂ ਕਿ ਪਰਿਵਾਰ ਨੇ ਕਤਲ ਦਾ ਸ਼ੱਕ ਜ਼ਾਹਰ ਕੀਤਾ ਕਿ ਸਿਰ ਦੇ ਵਿੱਚ ਹੈਡ ਇੰਜਰੀ ਸਜ਼ਾਈ ਹੈ ਕੁਛ ਲੱਗਿਆ ਮੁੱਢ ਦੀ ਜਾਂਚ ਇਸ ਤਰ੍ਹਾਂ ਦਾ ਇਹ ਤਾਂ ਹੁਣ ਡਾਕਟਰ ਸਾਹਿਬ ਹੀ ਦੱਸ ਸਕਦੇ ਲੱਗਦਾ ਹੈ ਇਹ ਵੀ ਜਿੱਦਾਂ ਕੋਈ ਐਕਸੀਡੈਂਟ ਹੋਇਆ ਜੀ ਸੜਕ ਦੇ ਨਾਲ ਹੀ ਦਪਈਏ ਜੀ ਸੜਕ ਦੇ ਬਿਲਕੁਲ ਨਾਲ ਹੀ ਜੀ ਠੀਕ ਹੈ ਜੀ ਤੇ ਲਾਸ਼ ਦੀ ਹਾਲਤ ਕਰਦੇ ਜਰਾ ਹਾਂ ਉਹ ਤਾਂ ਫਿਰ ਦੋ ਤਿੰਨ ਦਿਨ ਪੈ ਜਾਣ ਕਰਕੇ ਹਾਂ ਜ਼ਿਆਦਾ ਖਰਾਬ ਹੋ ਗਈ ਹੋਊਗੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੂਛੋ ਚੋਤ ਦੀ ਕਾਰਵਾਈ ਕੀਤੀ ਹੈ ਜੀ ਤਾਂ ਕਿ ਬਾਕੀ ਜਿੱਦਾਂ ਦਾ ਪਤਾ ਲੱਗੂਗਾ ਜੋ ਡਾਕਟਰ ਸਾਹਿਬ ਕਹਿਣਗੇ ਉਸ ਹਿਸਾਬ ਨਾਲ いいね。<music>